ਸਿਰਫ ਦਸ ਹਜ਼ਾਰ ਰੁਪਏ ਦੀ ਡਾਊਨ ਪੇਮੈਂਟ ਦੇ ਕੇ ਤੁਸੀਂ ਆਹ ਵਾਲੀ ਅਲਟੋ ਕਾਰ, ਇਹ ਤੁਸੀਂ ਕਾਰ ਲਿਜਾ ਸਕਦੇ ਹੋ। ਫਿਰ ਮੈਂ ਦੁਬਾਰਾ ਕਹਿੰਦਾ, ਸਾਡੇ ਲਵੇ ਦਸ ਅਲਟੋ ਕਾਰਾਂ ਨੇ ਤੇ ਦਸ ਦੇ ਦਸ ਫਸਟ ਓਨਰ ਕਾਰਾਂ ਬਾਈ। ਦੋ ਲੱਖ ਪਚਾਨਵੇਂ ਹਜ਼ਾਰ ਦੀ ਐਕਸ ਯੂ ਵੀ ਪੰਜ ਸੌ ਤੇ ਦੋ ਲੱਖ ਪਚਾਨਵੇਂ ਹਜ਼ਾਰ ਦੀ ਐਕਸ ਯੂ ਵੀ ਪੰਜ ਸੌ ਬਾਈ। ਦੋ ਵਰਨਾ ਕਾਰਾਂ ਦੋਨੇ ਦੋ ਲੱਖ ਪਚੱਤਰ ਪਚੱਤਰ ਹਜ਼ਾਰ ਰੁਪਏ ਦੇ ਦੇ ਦਾਂਗੇ।
ਹਾਂਜੀ,
ਬਾਰਾਂ ਮਾਡਲ ਦੀਆਂ ਕਾਰਾਂ, ਮਾਰਕੀਟ 'ਚ ਜਾਓ ਸਵਾ ਤਿੰਨ ਲੱਖ, ਸਾਢੇ ਤਿੰਨ ਲੱਖ ਤੋਂ ਘੱਟ ਕਾਰ ਨਹੀਂ ਮਿਲਦੀ।
ਕੱਟ ਦੰਦਾ ਨਹੀਂ। ਹਾਂਜੀ,
ਡੇਢ ਲੱਖ ਤੋਂ ਲੈ ਕੇ ਢਾਈ ਲੱਖ ਦੇ ਬਜਟ ਦੀ ਆਪਣੇ ਲਵੇ ਪੰਦਰਾਂ ਕਾਰਾਂ ਹੈਗੀਆਂ।
ਹੈਗੀ ਹੈਗੀਆਂ ਜੀ।
ਪਰ ਪੰਜਾਹ ਹਜ਼ਾਰ ਸਸਤੀ ਕਾਰ ਦੇ ਰਿਹਾ, ਪੰਜਾਹ ਹਜ਼ਾਰ ਸਸਤੀ ਇਹ ਤੇ ਪੰਜਾਹ ਹਜ਼ਾਰ ਸਸਤੀ ਇਹ, ਲੱਖ ਰੁਪਏ ਸਸਤੀਆਂ ਕਾਰਾਂ ਦੇ ਦਿੱਤੀਆਂ ਦੋਨੇ ਬਈ, ਹਨਾ। ਅੱਛਾ, ਅਲਟੋ ਕਿੰਨੀਆਂ ਖੜੀਆਂ ਆਪਣੇ ਲਵੇ?
ਆਲਟੋ ਅੱਜ ਦੀ ਵੀਡੀਓ ਦੀ ਜਦੋਂ ਅੱਠ ਤੋਂ ਨੌ ਕਾਰਾਂ ਖੜੀਆਂ ਆਲਟੋ, ਆਲਟੋ ਵਿੱਚੇ ਕੇਟਨ।
ਠੀਕ ਹੈ,
ਹਾਂ, ਦਸ ਕਾਰਾਂ ਖੜੀਆਂ ਵਿੱਚੇ ਆਲਟੋ ਤੇ ਕੇਟਨ ਮਿਲਾ ਕੇ
ਮਤਲਬ ਵੀ ਢਾਈ ਲੱਖ ਤੋਂ ਲੈ ਕੇ ਪੰਜ ਲੱਖ ਦੀਆਂ ਆਪਣੇ ਲਵੇ ਪੰਦਰਾਂ ਕਾਰਾਂ ਹੈਗੀਆਂ।
ਹੈਗੀਆਂ ਹੈਗੀਆਂ।
ਹਾਂਜੀ ਬਈ ਮਿੱਤਰੋ, ਨਵਾਂ ਸਾਲ ਦੇਖੋ ਆਉਣ ਵਾਲਾ ਬਿਲਕੁਲ ਨੇੜੇ ਹੀ ਹੈ ਤੇ ਆਪਾਂ ਤੁਹਾਨੂੰ ਆਫਰਾਂ ਪਹਿਲੀ ਦੇਵਾਂਗੇ। ਆਫਰਾਂ ਦੇ ਵਿੱਚ ਕੀ ਇਦਾਂ ਦਾ ਰਹੂਗਾ ਕਿ ਜਿਹੜੀਆਂ ਕਾਰਾਂ ਮਾਰਕੀਟ ਦੇ ਵਿੱਚ ਲਗਭਗ ਆਪਾਂ ਕਹਿੰਦੇ ਨਾ ਮਾਤਰ ਹੀ ਮਿਲਦੀਆਂ ਨੇ, ਉਹ ਆਪਣੇ ਲਵੇ ਬਹੁਤ ਜ਼ਿਆਦਾ ਸਟਾਕ ਦੇ ਵਿੱਚ ਖੜੀਆਂ ਬਈ। ਆਪਾਂ ਬਹੁਤ ਚੰਗੀ ਪਰਚੇਜਿੰਗ ਕਰੇ ਤੁਹਾਡੇ ਵਾਸਤੇ। ਗੱਲ ਕਰਾਂ ਵੀ ਆਈ ਟਵੰਟੀਆਂ ਕਾਰਾਂ ਹੋ ਗਈਆਂ, ਹੋਂਡਾ ਅਮੇਜ਼ ਹੋ ਗਈਆਂ, ਅਲਟੋਆਂ ਹੋ ਗਈਆਂ, ਛੋਟੇ ਬਜਟ ਦੀਆਂ, ਵੱਡੇ ਬਜਟ ਦੀਆਂ ਸਾਰੀਆਂ ਕਾਰਾਂ ਤੁਹਾਨੂੰ ਮੈਂ ਦਿਖਾਊਂਗਾ। ਸਟੀਲ ਲੀਜ਼ ਤੇ ਖੜਿਆ ਸੈਕਟਰ ਅਠੱਤਰ ਮੋਹਾਲੀ ਦੇ ਵਿੱਚ, ਬਾਈ ਹੋਰੀ ਨਾਲ ਨੇ। ਸਤਿ ਸ਼੍ਰੀ ਅਕਾਲ ਜੀ ਵੀਰੇ, ਠੀਕ ਠਾਕ ਵੀਰੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਭ ਵਧੀਆ, ਸਭ ਵਧੀਆ।
ਜਿੱਦਾਂ ਵੀਰੇ ਨਾ ਮੈਂ ਕਿਹਾ, ਜਿੱਦਾਂ ਡੇਢ ਕੁ ਲੱਖ, ਦੋ ਕੁ ਲੱਖ ਦੇ ਬਜਟ ਦੀਆਂ, ਢਾਈ ਲੱਖ ਦੇ ਬਜਟ ਦੀਆਂ, ਇਹ ਨਾ ਆਮ ਮਾਰਕੀਟ ਦੇ ਵਿੱਚ ਜ਼ਿਆਦਾ ਚੱਲਦੀਆਂ ਕਾਰਾਂ, ਉਹ ਆਪਣੇ ਲਈ ਕਿੰਨੀਆਂ ਖੜੀਆਂ ਕਾਰਾਂ ਆਪਣੇ ਲਈ?
ਹਾਂਜੀ ਹਾਂ, ਡਿਮਾਂਡ 'ਚ ਵੀ ਜ਼ਿਆਦਾ ਰਹੇ। ਆਪਣੇ ਕੋਲ ਵੀਰੇ ਖੜੀਆਂ ਜਿੱਦਾਂ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਪੱਚੀ ਤੋਂ ਤੀਹ ਕਾਰਾਂ ਇਸੇ ਸੈਗਮੈਂਟ ਦੀ ਖੜੀਆਂ ਜੀ।
ਠੀਕ ਹੈ, ਪੱਚੀ ਤੋਂ ਤੀਹ ਕਾਰਾਂ।
ਹਾਂਜੀ ਹਾਂ, ਆਲਟੋ ਹੋ ਗਈਆਂ, ਮਤਲਬ ਦਸ ਮਾਡਲ ਤੋਂ ਲੈ ਕੇ ਇੱਕੀ ਮਾਡਲ, ਬਾਈ ਮਾਡਲ ਤੱਕ ਆਲਟੋ ਖੜੀਆਂ ਆਪਣੇ ਕੋਲ।
ਠੀਕ ਆ,
ਆਈ ਟੈਨ ਖੜੀਆਂ ਦਸ, ਗਿਆਰਾਂ, ਸੋਲਾਂ, ਵੀਹ, ਇੱਕੀ।
ਠੀਕ ਆ,
ਆਈ ਟਵੰਟੀਆਂ ਹੋ ਗਈਆਂ ਗਿਆਰਾਂ ਮਾਡਲ ਤੋਂ ਲੈ ਕੇ ਵੀਹ ਮਾਡਲ ਤੱਕ ਆਈ ਟਵੰਟੀ ਖੜੀਆਂ, ਡਿਜ਼ਾਇਰਾਂ ਖੜੀਆਂ ਚੌਦਾਂ, ਪੰਦਰਾਂ, ਸੋਲਾਂ, ਬਰੇਜ਼ਾ ਖੜੀਆਂ ਆਪਣੇ ਕੋਲ ਸਾਰੀਆਂ, ਕਰੇਟਾ ਖੜੀਆਂ।
ਠੀਕ ਆ।
ਇਸੇ ਸੈਗਮੈਂਟ ਸਾਰੀ ਕਾਰਾਂ ਆਪਣੇ ਕੋਲ
ਜਿਵੇਂ ਗੱਲ ਕਰਾਂ ਵੀ ਡੇਢ ਲੱਖ ਤੋਂ ਲੈ ਕੇ ਢਾਈ ਲੱਖ ਦੇ ਬਜਟ ਦੀ ਆਪਣੇ ਲਵੇ ਪੰਦਰਾਂ ਕਾਰਾਂ ਹੈਗੀਆਂ, ਮਤਲਬ ਵੀ ਢਾਈ ਲੱਖ ਤੋਂ ਲੈ ਕੇ ਪੰਜ ਲੱਖ ਦੀਆਂ ਆਪਣੇ ਲਵੇ ਪੰਦਰਾਂ ਕਾਰਾਂ ਹੈਗੀਆਂ।
ਹੈਗੀਆਂ ਹੈਗੀਆਂ ਜੀ। ਹਾਂਜੀ, ਹੈਗੀਆਂ ਹੈਗੀਆਂ ਹੈਗੀਆਂ।
ਤੇ ਬਈ ਜਿਹਦਾ ਬਜਟ ਹੈਗਾ ਵੀ ਇੰਨਾ ਇੰਨਾ ਕੁ ਤਾਂ ਕਾਲ ਕਰ ਲਿਓ, ਲਗਭਗ ਪੰਜਾਹ ਕਾਰਾਂ ਦਾ ਸਟਾਕ ਦਊਂਗਾ ਦੋ ਪਾਰਟ ਦੇ ਵਿੱਚ, ਬਾਰਾਂ ਕੁ ਮਿੰਟ ਦੀ ਇੱਕ ਵੀਡੀਓ ਰਹੂਗੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਪਹਿਲੀ ਕਾਰ ਆਪਣੇ ਲਵੇ ਆ ਖੜੀ ਆ, ਚੰਡੀਗੜ੍ਹ ਨੰਬਰ ਦੀ ਕਾਰ ਆ ਆਪਣੇ ਲਵੇ ਆਈ ਟੈਨ। ਇਹ ਕਿਹੜਾ ਮਾਡਲ ਕਾਰ ਹੈ ਵੀਰੇ?
ਹਾਂਜੀ, ਦੋ ਹਜ਼ਾਰ ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ, ਪਹਿਲੇ ਓਨਰ ਦੀ ਕਾਰ ਹੈ, ਇੱਕੋ ਰੇਟ ਕਾਰ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਹਾਂਜੀ ਹਾਂ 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 ਠੀਕ ਹੈ, ਇੱਕ ਲੱਖ ਤੇ ਸਿਰਫ ਪੈਂਤੀ ਹਜ਼ਾਰ ਰੁਪਈਆਂ ਦੇ ਵਿੱਚ ਤੇ ਇਹ ਕਾਰ ਤੁਸੀਂ ਲਿਆ ਸਕਦੇ।
ਹਾਂ ਹਾਂਜੀ ਹਾਂ, ਅੱਠ ਮਾਡਲ, ਅਠਾਈ ਤੱਕ ਪਾਸ, ਫਰਸਟ ਓਨਰ, ਤੁਹਾਡੇ ਸਾਹਮਣੇ ਖੜੀ ਹੈ। ਇੰਟੀਰੀਅਰ ਦੀ, ਐਕਸਟੀਰੀਅਰ ਦੀ, ਲਾਈਟਾਂ ਵਗੈਰਾ ਸਾਰਾ ਕਾਰ ਦੀਆਂ ਆਲਮੋਸਟ ਬਿਲਕੁਲ ਨਵੀਂ ਕਾਰ ਹੈ ਜੀ।
ਹਾਂ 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 ਲਓ ਜੀ, ਪਹਿਲੀ ਕਾਰ ਜਦੋਂ ਮੈਂ ਸਟਾਰਟਿੰਗ ਦੀ ਗੱਲ ਕਰੀ ਸੀ ਲੱਖ ਸਵਾ ਲੱਖ ਤੋਂ ਹੀ, ਮੈਂ ਤਾਂ ਫਿਰ ਵੀ ਡੇਢ ਲੱਖ ਤੋਂ ਕਹਿੰਦਾ, ਤੁਸੀਂ ਇੱਕ ਲੱਖ ਪੈਂਤੀ ਦੀ, ਇਹਦੇ ਵਿੱਚੋਂ ਵੀ ਕੁਛ ਨਾ ਕੁਛ ਕਰ ਦੋਗੇ।
ਡੇਢ ਲੱਖ ਇੱਕ ਪੈਂਤੀ। ਹਾਂਜੀ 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 ਹਾਂਜੀ,
ਤੇ ਆਹ ਆ ਗਈ ਆਪਣੇ ਲਈ ਉੱਚੇ ਮਾਡਲ ਦੀ।
ਉੱਚੇ ਮਾਡਲ ਇਹ ਆ ਗਈ ਭਾਜੀ ਇੱਕੀ ਮਾਡਲ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਇਹ ਸਪੋਰਟਸ ਆਪਸ਼ਨਲ ਹੈ, ਬਲੂਟੁੱਥ ਕਨੈਕਟੀਵਿਟੀ ਵਾਲਾ, ਸਟੀਅਰਿੰਗ ਕੰਟਰੋਲ ਸਾਰਾ ਕੁਝ ਆਉਂਦਾ ਕਾਰ ਦੇ ਵਿੱਚ।
ਹਾਂ ਹਾਂ ਹਾਂ
ਚਾਰ ਲੱਖ ਪਝੱਤਰ ਹਜ਼ਾਰ ਆਪਾਂ ਕਹਿੰਦੇ ਆ।
ਹਾਂਜੀ ਠੀਕ ਆ,
ਇਹ ਗ੍ਰੈਂਡ ਆਈ ਟੈਨ ਨਿਓਜ਼ ਹੈ। ਹਾਂ, ਇਸ ਕਾਰ ਦੇ ਉੱਪਰ ਚਾਰ ਲੱਖ ਤੇ ਪਲੱਸ ਲੋਨ ਵੀ ਹੋ ਜਾਊਗਾ। ਬੰਦੇ ਦੀ ਬਸ ਕੰਡੀਸ਼ਨ ਹੈ, ਬੰਦੇ ਦੀ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ।
ਠੀਕ ਆ ਜੀ ਵੀਰੇ,
ਹਾਂ, ਚਾਰ ਸਵਾ ਚਾਰ ਦਾ, ਚਾਰ ਪਝੱਤਰ ਕਹਿੰਦੇ ਆ, ਆਸਕਿੰਗ ਹੈ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦਾਂਗੇ।
ਠੀਕ ਆ। ਇਹ ਕਾਰ ਇਦਾਂ ਦੀ ਤੇ ਪੰਜਾਹ ਹਜ਼ਾਰ ਰੁਪਏ ਦੇ ਕੇ ਲੋਨ ਹੋ ਜਾਣਾ ਬਈ, ਹਨਾ।
ਹਾਂਜੀ ਹਾਂ
ਤੇ ਕਾਰ ਸੋਹਣੀ ਆ, ਨਵੀਂ ਕਾਰ ਆ ਬਿਲਕੁਲ ਬਈ, ਹਨਾ।
ਹਾਂਜੀ ਹਾਂਜੀ
ਅਗਲੀ ਆ ਗਈ ਗ੍ਰੈਂਡ ਆਈ ਟੈਨ, ਇਹ ਮਾਡਲ ਕਿਹੜਾ ਜੀ?
ਹਾਂਜੀ, ਇਹ ਆ ਗਈ ਚੌਦਾਂ ਮਾਡਲ, ਡੀਜ਼ਲ ਦੇ ਵਿੱਚ ਹੈ, ਦੋ ਲੱਖ ਪੈਂਹਠ ਹਜ਼ਾਰ ਦੀ ਕਾਰ ਦੇ ਦਾਂਗੇ, ਦੋ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜੀ।
ਹਾਂਜੀ ਹਾਂ ਦੋ ਪੈਂਹਠ ਦੇ ਵਿੱਚ ਡੀਜ਼ਲ ਦੀ।
ਹਾਂਜੀ ਹਾਂਜੀ ਡੀਜ਼ਲ ਦੇ ਵਿੱਚ ਛੱਬੀ ਸਤਾਈ ਦੀ ਐਵਰੇਜ ਹੈ, ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਆਪਣੀ ਗਾਰੰਟੀ ਹੈ।
ਠੀਕ ਹੈ।
ਪੀ ਬੀ ਪੈਂਹਠ ਨੰਬਰ ਹੈ, ਨਾਲੇ ਪੇਡ ਨੰਬਰ ਲੱਗਿਆ ਹੋਇਆ ਕਾਰ।
ਹੂੰ ਹੂੰ ਠੀਕ ਆ। ਲਓ ਬਈ ਮਿੱਤਰੋ, ਗੱਲ ਕਰਾਂ ਵੀ ਬਹੁਤ ਥੋੜੇ ਬਜਟ ਦੇ ਵਿੱਚ ਵੱਧ ਐਵਰੇਜ ਵਾਲੀ ਕਾਰ, ਤਾਂ ਇਹ ਕਾਰ ਤੁਸੀਂ ਲੈ ਜਾ ਸਕਦੇ ਹੋ।
ਹਾਂਜੀ
ਲਓ ਜੀ, ਕੇ ਦਸ ਆਪਣੇ ਫੌਜੀ ਭਰਾਵਾਂ ਦੀ ਪਹਿਲੀ ਪਸੰਦ ਰਹਿੰਦੇ ਜ਼ਿਆਦਾਤਰ, ਹਨਾ ਵੀ?
ਹਾਂਜੀ ਬਹੁਤ ਲੋਕ ਡਿਮਾਂਡ ਕਰਦੇ ਆ ਭਾਜੀ। ਪਹਿਲੇ ਓਨਰ ਦੀ ਕਾਰ ਹੈ, ਪੰਜਾਹ ਹਜ਼ਾਰ ਸਾਰੀ ਸਰਵਿਸ ਰਿਕਾਰਡ ਹੈ, ਸਟੱਪਣੀ ਅਨਯੂਜ਼ਡ ਹੈ ਕਾਰ ਦੀ, ਸੀਟਾਂ ਨਾਲ ਦੇ ਤੁਹਾਡੇ ਸਾਹਮਣੇ ਕਾਰ ਦੀਆਂ।
ਹਾਂ ਹਾਂ ਹਾਂਜੀ ਹਾਂ, ਠੀਕ ਹੈ
ਦੋ ਹਜ਼ਾਰ ਚੌਦਾਂ ਮਾਡਲ, ਪਹਿਲੇ ਓਨਰ ਦੀ ਕਾਰ ਹੈ, ਇੰਸ਼ੋਰੈਂਸ ਕਾਰ ਦੀ ਹੈਗੀ ਹੈ।
ਠੀਕ ਹੈ।
ਇੱਕੋ ਰੇਟ ਕਾਰ ਦੇ ਦਾਂਗੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਦੋ ਲੱਖ ਤੇ ਪੈਂਤੀ ਹੈ।
ਕਾਰ ਦੇ ਉੱਪਰ ਇਹਦੇ ਵੀ ਦੋ ਲੱਖ ਦਾ ਆਪਾਂ ਲੋਨ ਕਰਾ ਦਾਂਗੇ ਜੀ।
ਠੀਕ ਹੈ ਜੀ ਬਾਈ,
ਪੈਂਤੀ ਪੰਜਾਹ ਹਜ਼ਾਰ ਰੁਪਏ ਦੇ ਕੇ ਬੰਦਾ ਇਹ ਕਾਰ ਲਿਆ ਸਕਦਾ ਜੀ।
ਲੈ ਆ ਸਕਦਾ। ਤੇ ਬਾਈ ਮਿੱਤਰੋ, ਇੱਕ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਸਾਡੇ ਨਾਲ ਜੁੜੇ ਕਿਹੜੇ ਕਿਹੜੇ ਸ਼ਹਿਰ ਤੋਂ ਹੋਏ ਬਈ, ਸਾਨੂੰ ਪਤਾ ਲੱਗਦਾ ਰਹਿੰਦਾ ਸਾਡੇ ਭਰਾ ਸਾਡੇ ਨਾਲ ਕਿੱਥੋਂ ਜੁੜੇ ਨੇ।
ਹਾਂਜੀ, ਨਾਲੇ ਟੌਪ ਵਾਲਾ ਮਾਡਲ ਹੈ V X I, ਵਧੀਆ ਪੋਲੋ ਦੇ ਟਾਇਰ ਲੱਗੇ ਹੋਏ ਹੈ।
ਠੀਕ ਹੈ ਜੀ, ਬਹੁਤ ਸੋਹਣੀ ਕਾਰ ਆ ਬਾਈ। ਤੇ ਅਗਲੀ ਆ ਗਈ ਆਪਣੇ ਲਵੇ
ਹਾਂ ਹਾਂਜੀ ਅੱਗੇ ਆ ਗਈ ਭਾਜੀ ਵੀਹ ਮਾਡਲ ਆਲਟੋ, ਦੋ ਹਜ਼ਾਰ ਵੀਹ ਮਾਡਲ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਆਲਟੋ। ਹਾਂਜੀ ਹਾਂਜੀ ਹਾਂ,
ਕਾਰ ਦੇ ਉੱਪਰ ਤਿੰਨ ਲੱਖ ਦਾ ਲੋਨ ਵੀ ਕਰਾ ਦਾਂਗੇ।
ਲੋਨ ਕਰਾ ਦਾਂਗੇ ਆਪਾਂ।
ਹਾਂਜੀ, ਵਧੀਆ ਸੀਟ ਕਵਰ, ਟੱਚ ਵਾਲਾ ਸਿਸਟਮ, ਸਾਰਾ ਕੁਝ ਕਾਰ ਦਾ ਲੱਗਿਆ ਹੋਇਆ।
ਠੀਕ ਆ ਬਾਈ, ਸਾਰੀ ਸਾਫ ਸੁਥਰੀ ਕਾਰ ਆ।
ਤੁਹਾਡੇ ਸਾਹਮਣੇ ਚੰਡੀਗੜ੍ਹ ਨੰਬਰ ਹੈ, ਪਹਿਲਾ ਓਨਰ ਹੈ, ਵੀਹ ਮਾਡਲ ਹੈ, ਬਿਲਕੁਲ ਬ੍ਰਾਂਡ ਨਿਊ ਟਾਇਰ ਲੱਗੇ ਹੋਏ ਨੇ,
ਠੀਕ ਆ। ਹੂੰ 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 ਅੱਛਾ, ਜਿਹੜੀ ਆਪਣੇ ਕੋਲ ਕਾਰਾਂ ਸਾਰੀਆਂ ਲੋਕਲ ਨੰਬਰ ਦੀਆਂ ਹੋਣਗੀਆਂ।
ਸਾਰੀਆਂ ਚੰਡੀਗੜ੍ਹ ਨੰਬਰ। ਅੱਜ ਦੀ ਵੀਡੀਓ ਵਿੱਚ ਮੈਂ ਆਲਮੋਸਟ ਸਾਰੀਆਂ ਕਾਰਾਂ ਹੀ, ਸਿਰਫ ਇੱਕ ਇੱਕ ਅੱਧੀ ਕਾਰ ਹੈ ਐਚ ਆਰ ਨੰਬਰ ਦੀ, ਬਾਕੀ ਸਾਰੀਆਂ ਹੀ ਪੰਜਾਬ ਤੇ ਚੰਡੀਗੜ੍ਹ।
ਠੀਕ ਆ ਠੀਕ ਆ। ਚਲੋ ਜੀ, ਤੇ ਅਗਲੀ ਆ ਗਈ ਅਲਟੋ। ਕਿਹੜਾ ਆਪਣੇ ਲਵੇ?
ਇਹ ਆਲਟੋ ਹੀ ਹੈ ਵੀਰੇ, ਇਹ ਹੈਗੀ ਆਲਟੋ ਅੱਠ ਸੌ ਹੀ ਆ ਸਾਰੀਆਂ ਜੀ।
ਅਲਟੋ ਅੱਠ ਸੌ। ਹਾਂ ਹਾਂ ਹਾਂ, ਠੀਕ ਆ।
ਕੇਟਨ ਕੇਟਨ ਸਤਾਰਾਂ ਹੋਰ ਹੈਗੀ ਆ, ਇਹ ਹੈਗੀ ਆਲਟੋ, ਇਹ ਹੈਗੀ ਸਤਾਰਾਂ ਮਾਡਲ ਹੈ, ਟਾਇਰ ਲੋਏ ਲੱਗੇ ਹੋਏ ਕਾਰ ਨੂੰ ਬਹੁਤ ਸੋਹਣੇ।
ਹਾਂਜੀ ਹਾਂ, ਓਕੇ।
ਦੋ ਲੱਖ ਪਚਾਸੀ ਹਜ਼ਾਰ ਦੀ ਆਸਕਿੰਗ ਹੈ। ਇਹਦੇ ਕਾਰ ਦੇ ਉੱਪਰ ਵੀ ਆਪਾਂ ਦੋ ਸਵਾ ਦੋ ਦਾ ਲੋਨ ਕਰਾ ਦਾਂਗੇ। ਸਤਾਰਾਂ ਮਾਡਲ ਆਲਟੋ।
ਠੀਕ ਆ ਜੀ ਬਾਈ। ਹੂੰ ਹੂੰ ਲੋ ਜੀ ਬਾਈ, ਉੱਚਾ ਮਾਡਲ, ਰੇਟ ਥੋੜਾ, ਤੇ ਗੱਲ ਕਰੀਏ ਵੀ ਟਾਇਰਾਂ ਦੀ ਕੰਡੀਸ਼ਨ, ਅਲਾਏ ਵਗੈਰਾ ਸਾਰਾ ਕੁਝ ਓਕੇ ਹੈ ਨਾ, ਕੁਝ ਨਹੀਂ ਹੋਈ ਗੱਲ ਕਹਿੰਦੇ ਕਰਾਉਣਾ ਵੀ ਬਸ ਚਲਾਉਣੀ ਹੈ।
ਹਾਂਜੀ ਹਾਂ, ਸੀਟ ਕਵਰ, ਹਾਂ ਹਾਂ ਹਾਂਜੀ ਹਾਂਜੀ ਮੱਲੇ ਕੇ ਹਾਂ ਸਰਵਿਸ। ਅੱਗੇ ਆ ਗਈ ਭਾਜੀ ਇਓਨ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਹੈ, ਦੋਨੋਂ ਚਾਬੀਆਂ ਕਾਰ ਦੀਆਂ, ਬਹੱਤਰ ਹਜ਼ਾਰ ਚੱਲੀ ਹੋਈ ਹੈ ਕਾਰ, ਬਹੁਤ ਸੋਹਣੀ ਹੈ, ਮੈਗਨਾ ਵੇਰੀਐਂਟ ਹੈ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਵਗੈਰਾ।
ਆਹ ਆ ਗਈ ਆ ਬਾਈ। ਹਾਂਜੀ ਹਾਂ ਹਾਂਜੀ ਹਾਂ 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 ਹਾਂਜੀ ਹਾਂ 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 ਹਾਂ
ਕਾਰ ਦੇ ਦਾਂਗੇ ਤੁਹਾਨੂੰ ਮਾਤਰ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ। ਕਾਰ ਦੇ ਉੱਪਰ ਡੇਢ ਲੱਖ ਦਾ ਲੋਨ ਵੀ ਕਰਾ ਦਾਂਗੇ ਜੀ।
ਇੱਕ ਪਚਾਨਵੇਂ ਚ। ਵਾਹ ਜੀ ਵਾਹ। ਲਓ ਜੀ, ਪੰਤਾਲੀ ਹਜ਼ਾਰ ਰੁਪਏ ਦੇ ਕੇ ਤੁਸੀਂ ਕਾਰ ਲੈ ਜਾ ਸਕਦੇ ਹੋ। ਆਹ ਕਾਰ ਆ ਤੁਹਾਡੇ ਸਾਹਮਣੇ ਈਓਨ ਕਾਰ ਬਾਈ।
ਹਾਂਜੀ,
ਅਗਲੀ ਆ ਗਈ ਅਲਟੋ। ਹਾਂਜੀ ਹਾਂ ਹਾਂਜੀ ਹਾਂ
ਅਲਟੋ ਅੱਗੇ ਆ ਗਈ ਅਲਟੋ ਸੋਲਾਂ ਮਾਡਲ, ਪਹਿਲੇ ਓਨਰ ਦੀ ਕਾਰ ਹੈ, ਸੋਲਾਂ ਮਾਡਲ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਏ ਕਹਿੰਦੇ ਆ, ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹਾਂਜੀ ਹਾਂ,
ਇਹਦੇ ਉੱਪਰ ਵੀ ਦੋ ਲੱਖ ਪਲੱਸ ਕਾਰ ਦੇ ਉੱਪਰ ਲੋਨ ਕਰਾ ਦਾਂਗੇ।
ਠੀਕ ਹੈ ਜੀ ਬਾਈ। ਲਓ ਜੀ।
ਸੋਲਾਂ ਮਾਡਲ, ਸਤਾਰਾਂ ਮਾਡਲ, ਵੀਹ ਮਾਡਲ ਤੇ ਚੌਦਾਂ ਮਾਡਲ।
ਅੱਛਾ, ਅਲਟੋ ਕਿੰਨੀਆਂ ਖੜੀਆਂ ਆਪਣੇ ਲਵੇ?
ਆਲਟੋ ਅੱਜ ਦੀ ਵੀਡੀਓ ਵਿੱਚ ਅੱਠ ਤੋਂ ਨੌ ਕਾਰਾਂ ਖੜੀਆਂ ਆਲਟੋ, ਆਲਟੋ ਵਿੱਚੇ ਕੇਟਨ, ਹਾਂ ਦਸ ਕਾਰਾਂ ਖੜੀਆਂ ਵਿੱਚੇ ਆਲਟੋ ਤੇ ਕੇਟਨ ਮਿਲਾ ਕੇ ਜੀ।
ਠੀਕ ਹੈ। ਅਗਰ ਕੋਈ ਅਲਟੋ ਲੈਣ ਦਾ ਚਾਹਵਾਨ ਸਾਡੇ ਲਵੇ ਦਸ ਅਲਟੋ ਕਾਰਾਂ ਖੜੀਆਂ ਨੇ, ਜਲਦੀ ਆ ਜਾਓ ਬਈ, ਕਾਰਾਂ ਲੈਣੀਆਂ ਨੇ।
ਹਾਂਜੀ, ਅਗੇਨ ਫੇਰ ਆ ਗਈ ਆਲਟੋ ਦੋ ਹਜ਼ਾਰ ਚੌਦਾਂ ਮਾਡਲ।
ਤੇ ਅਗਲੀ ਆਹ ਆ ਗਈ ਅਲਟੋ ਆਪਣੇ ਲਵੇ ਚੌਦਾਂ। ਹਾਂਜੀ ਹਾਂ,
ਹਾਂਜੀ ਹਾਂ, ਇਹ ਸਾਰੀਆਂ ਜਿੰਨੀਆਂ ਆਪਾਂ ਵੀਡੀਓ ਦੇ ਵਿੱਚ ਦਿਖਾਈਆਂ ਸਾਰੀਆਂ ਪਹਿਲੇ ਓਨਰ ਦੀਆਂ ਕਾਰਾਂ ਨੇ।
ਠੀਕ ਹੈ।
ਹਾਂਜੀ ਹਾਂ, ਸਾਰੀਆਂ ਦੇ ਉੱਪਰ ਸਿਰਫ ਇੱਕ ਆਈ ਟੈਨ ਨੂੰ ਛੱਡ ਕੇ ਸਾਰੀ ਕਾਰਾਂ ਦੇ ਉੱਪਰ ਲੋਨ ਹੋ ਜਾਊਗਾ।
ਹਾਂ ਹਾਂ ਹਾਂ, ਠੀਕ ਹੈ ਜੀ,
ਇਹ ਦੇ ਦਾਂਗੇ ਆਪਾਂ ਕਾਰ ਦੋ ਲੱਖ ਰੁਪਏ ਦੀ, ਮਾਤਰ ਦੋ ਲੱਖ ਰੁਪਏ ਦੀ ਇੱਕੋ ਰੇਟ ਤੇ ਕਾਰ ਦੇ ਦਾਂਗੇ।
ਠੀਕ ਹੈ,
ਕਾਰ ਦੇ ਉੱਪਰ ਇਹਦੇ ਉੱਪਰ ਵੀ ਆਪਾਂ ਦੋ ਲੱਖ ਦੇ ਆਸ-ਪਾਸ ਹੀ ਲੋਨ ਕਰਾ ਦਾਂਗੇ। ਬਸ ਕੰਡੀਸ਼ਨ ਹੈ ਬੰਦੇ ਕਿਸੇ ਵੀ ਵੀਰ ਭਰਾ ਦੀ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ, ਮਤਲਬ ਦਸ ਵੀਹ ਹਜ਼ਾਰ ਦੇ ਕੇ ਬੰਦਾ ਇਹ ਕਾਰ ਲਿਆ ਸਕਦਾ।
ਓਕੇ, ਲੈ ਆ ਸਕਦਾ।
ਹਾਂਜੀ,
ਸਿਰਫ ਦਸ ਹਜ਼ਾਰ ਰੁਪਏ ਦੀ ਡਾਊਨ ਪੇਮੈਂਟ ਦੇ ਕੇ ਤੁਸੀਂ ਆਹ ਵਾਲੀ ਅਲਟੋ ਕਾਰ, ਇਹ ਤੁਸੀਂ ਕਾਰ ਲਿਜਾ ਸਕਦੇ ਹੋ। ਫਿਰ ਮੈਂ ਦੁਬਾਰਾ ਕਹਿੰਦਾ, ਸਾਡੇ ਲਵੇ ਦਸ ਅਲਟੋ ਕਾਰਾਂ ਨੇ ਤੇ ਦਸ ਦੇ ਦਸ ਫਸਟ ਓਨਰ ਕਾਰਾਂ ਬਈ, ਹਨਾ?
ਹਾਂਜੀ ਹਾਂਜੀ
ਤੇ ਅਗਲੀ ਆ ਗਈ ਆਪਣੇ ਲਵੇ ਐਕਸ ਯੂ ਵੀ ਪੰਜ ਸੌ ਬਈ।
ਹਾਂਜੀ ਹਾਂਜੀ ਹਾਂ,
ਜਿਹੜੇ ਦੋਸਤ ਦਾ ਬਜਟ ਥੋੜਾ, ਲੈਣੀ ਹੈ ਕਾਰ ਸੱਤ ਸੀਟਰ, ਤਾਂ ਆਹ ਕਾਰ ਦੇ ਵਿੱਚ ਤੁਸੀਂ ਜਾ ਸਕਦੇ ਆ ਬਈ।
ਥੋੜਾ ਹੀ, ਹਾਂਜੀ ਹਾਂ, ਸੈਵਨ ਸੀਟਰ, ਹਾਂਜੀ,
ਰੇਟ ਕਾਰ ਦਾ ਐਸਾ ਦੇ ਦਾਂਗੇ ਸ਼ਾਇਦ ਕੋਈ ਦੇ ਹੀ ਨਾ ਸਕੇ।
ਦੇ ਹੀ ਨਾ ਸਕਿਆ ਜੀ।
ਹਾਂਜੀ
ਦੋ ਲੱਖ ਪਚਾਨਵੇਂ ਹਜ਼ਾਰ ਦੀ ਕਾਰ ਦੇ ਦਾਂਗੇ, ਬਾਰਾਂ ਮਾਡਲ ਸੱਤ ਸੀਟਰ ਕਾਰ ਦੀ, ਆਪਣੀ ਇੰਜਨ ਗੇਅਰ ਤੇ ਮੇਜਰੇਸ਼ਨ ਤੇ ਪੇਪਰਾਂ ਦੀ ਪੂਰੀ ਗਾਰੰਟੀ ਹੈ ਜੀ ਕਾਰ ਦੇ।
ਹਾਂਜੀ, ਗਰੰਟੀ, ਪੇਪਰਾਂ ਦੀ ਪੇਪਰਾਂ ਦੀ ਫੁੱਲ ਗਰੰਟੀ ਰਹੂਗੀ, ਇਸ ਪੱਖੋਂ ਤੁਸੀਂ ਬੇਚਿੰਤ ਹੋ ਕੇ ਆ ਜਾਓ।
ਹਾਂਜੀ ਹਾਂਜੀ ਹਾਂਜੀ, ਦੋਨੋਂ ਰੰਗ ਅਵੇਲੇਬਲ ਹੈ, ਇੱਕ ਗ੍ਰੇ ਵੀ ਖੜਾ, ਸਿਲਵਰ ਵੀ ਖੜਾ, ਦੋਨੇ ਬਾਰਾਂ ਮਾਡਲ ਨੇ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ।
ਤੇ ਇਹ ਵੀ ਦੇ ਦਾਂਗੇ ਆਪਾਂ ਤੁਹਾਨੂੰ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਦੋ ਲੱਖ ਦੋ ਲੱਖ ਪਚਾਨਵੇਂ ਹਜ਼ਾਰ ਦੀ ਐਕਸ ਯੂ ਵੀ ਪੰਜ ਸੌ ਤੇ ਦੋ ਲੱਖ ਪਚਾਨਵੇਂ ਹਜ਼ਾਰ ਦੀ ਐਕਸ ਯੂ ਵੀ ਪੰਜ ਸੌ ਬਾਈ। ਇਹਨਾਂ ਦੋਨਾਂ ਚੋਂ ਜਿਹੜੀ ਮਰਜ਼ੀ ਤੁਸੀਂ ਲੈ ਜਾਓ ਬਈ, ਕਾਰਾਂ ਦੋਨੇ ਟਿਪ ਟੌਪ ਨੇ।
ਇੱਕ ਹੋਰ ਵੀ ਆਪਾਂ ਡਿਸਕਾਊਂਟ ਦਵਾਂਗੇ, ਅਗਰ ਭਰਾ ਦੇ ਚੈਨਲ ਦੇ ਥਰੂ ਕੋਈ ਬੰਦਾ ਆਪਾਂ ਨੂੰ ਆ ਕੇ ਕਹਿੰਦਾ ਜਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੂਗਾ, ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਉਹਨਾਂ ਨੂੰ ਬਾਈ ਨੂੰ ਆਪਾਂ ਹੋਰ ਵੀ ਕਰਾਂਗੇ।
ਹਾਂ, ਚੱਕ ਲਓ ਬਾਈ। ਆਪਾਂ ਕਹਿੰਦੇ ਦੋ ਲੱਖ ਪਚਾਨਵੇਂ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਹੋਰ ਘਟਾ, ਦੋ ਲੱਖ ਪਚਾਸੀ ਹਜ਼ਾਰ ਰਹਿ ਗਿਆ।
ਦਸ ਹਜ਼ਾਰ ਤੇ ਦੋਨਾਂ। ਹਾਂਜੀ
ਰੇਟ ਕਿਆ ਰਹਿ ਗਿਆ? ਲੋਕਲ ਨੰਬਰ ਦੀਆਂ ਕਾਰਾਂ, ਜੇ ਕਿਸੇ ਪੰਜਾਬ ਨੰਬਰ ਦੇ ਲੈਣੇ ਪੰਜਾਬ ਦੇ ਲੈ ਲਿਓ, ਚੰਡੀਗੜ੍ਹ ਲੈਣੇ ਚੰਡੀਗੜ੍ਹ ਦੇ ਲੈ ਲਿਓ, ਪਾਸਿੰਗ ਹੈਗੀ ਹਲੇ।
ਹਾਂ, ਚੰਡੀਗੜ੍ਹ ਚੰਡੀਗੜ੍ਹ, ਹਾਂਜੀ ਹਾਂਜੀ ਹਾਂ।
ਤੇ ਅਗਲੀ ਆ ਗਈ ਕਮਰਸ਼ੀਅਲ ਦੀ।
ਅੱਗੇ ਆ ਗਈ ਜੀ ਕਮਰਸ਼ੀਅਲ। ਹਾਂਜੀ, ਕਿਸੇ ਵੀਰ ਭਰਾ ਨੇ ਕੋਈ ਕੰਮ ਕਰਨਾ ਹੈ, ਦੋ ਹਜ਼ਾਰ ਬਾਈ ਮਾਡਲ ਹੈ, ਆਰਟਿਕਾ ਵੀ ਐਕਸ ਆਈ ਹੈ, ਕੰਪਨੀ ਫਿਟਡ ਸੀ ਐਨ, ਸਾਰੇ ਪਰਮਿਟ ਟੈਕਸ ਵਗੈਰਾ ਸਾਰੇ ਕਾਰ ਦੇ ਪੂਰੇ ਹੈ।
ਹਾਂਜੀ ਹਾਂ, ਹਾਂ ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਕਾਰ ਦੇ ਉੱਪਰ ਸੱਤ ਲੱਖ ਪਲੱਸ ਲੋਨ ਵੀ ਕਰਾ ਦਾਂਗੇ।
ਸੱਤ ਪਚਾਨਵੇਂ ਲੋਨ ਕਰਾ ਦਾਂਗੇ।
ਲੱਖ ਰੁਪਏ ਦੇ ਕਿਉਂਕਿ ਬੰਦਾ ਵਧੀਆ ਕੰਮ ਵਗੈਰਾ ਸਾਰਾ ਕੁਝ ਨਾਲ ਦੇਵਾਂਗੇ, ਕੈਰੀਅਰ ਵਗੈਰਾ ਜੋ ਵੀ ਹੈ ਐਜ਼ it is.
ਜੋ ਹੈ ਆਹ ਕਾਰ ਖੜੀ ਆ, ਐਦਾਂ ਹੀ ਦੇ ਦੇਣੀ ਆਪਾਂ।
ਹਾਂਜੀ ਹਾਂ, ਇਦਾਂ ਨਹੀਂ ਦੇਣਾ,
ਠੀਕ ਆ, ਲੈ ਬਾਈ ਨਾਮ ਕਰਾ ਲਿਓ। ਕਮਰਸ਼ੀਅਲ ਦੀ ਕਾਰ ਆ, ਕਾਰ ਸੋਹਣੀ ਆ, ਸਿਰਫ ਇੱਕ ਲੱਖ ਰੁਪਏ ਦੇ ਕੇ,
ਪਚਾਨਵੇਂ ਹਜ਼ਾਰ ਰੁਪਏ ਦੇ ਕਰਾ ਦਾਂਗੇ ਲੋਨ ਕਾਰ ਦੇ ਉੱਪਰ
ਅਪਰੋਕਸੀਮੇਟ ਲੱਖ ਰੁਪਏ ਦੇ ਕੇ ਤੁਸੀਂ ਆਹ ਕਾਰ ਲਿਆ ਸਕਦੇ, ਆਪਣੀ ਕਮਾਈ ਕਰ ਸਕਦੇ ਆ ਬਾਈ।
ਜਾ ਸਕਦੇ। ਹਾਂਜੀ, ਅੱਗੇ ਆ ਗਏ ਜੀ ਵਰਨਾ, ਦੋ ਖੜੀਆਂ ਜੀ, ਦੋਨੇ ਬਾਰਾਂ ਮਾਡਲ ਹੈ ਕਾਰਾਂ, ਦੋਨੇ ਸੈਕਿੰਡ ਓਨਰ ਨੇ ਕਾਰਾਂ, ਇੰਜਨ ਗੇਅਰ ਦੀ ਸਾਰੀ ਕਾਰਾਂ ਦੀ ਗਾਰੰਟੀ ਆਪਣੀ।
ਅਗਲੀ ਆ ਗਈ ਵਰਨਾ ਕਾਰ ਆਪਣੇ ਲਵੇ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ।
ਇੱਕੋ ਰੇਟ ਕਾਰ ਦੇ ਦਾਂਗੇ, ਇਹ ਵੀ ਦੋ ਲੱਖ ਪਝੱਤਰ ਹਜ਼ਾਰ ਦੀ, ਉਹ ਵੀ ਦੋ ਲੱਖ ਪਝੱਤਰ ਹਜ਼ਾਰ ਦੀ ਜੀ।
ਲੈ ਵੀ ਦੋ ਵਰਨਾ ਕਾਰਾਂ ਦੋਨੇ ਦੋ ਲੱਖ ਪਚੱਤਰ ਪਚੱਤਰ ਹਜ਼ਾਰ ਰੁਪਏ ਦੇ ਦੇ ਦਾਂਗੇ।
ਹਾਂਜੀ ਹਾਂਜੀ,
ਬਾਰਾਂ ਮਾਡਲ ਦੀਆਂ ਕਾਰਾਂ, ਮਾਰਕੀਟ 'ਚ ਜਾਓ ਸਵਾ ਤਿੰਨ ਲੱਖ, ਸਾਢੇ ਤਿੰਨ ਲੱਖ ਤੋਂ ਘੱਟ ਕਾਰ ਨਹੀਂ ਮਿਲਦੀ।
ਕੱਟ ਦੰਦਾ ਨਹੀਂ। ਹਾਂਜੀ ਹਾਂ,
ਆਪਾਂ ਤੁਹਾਨੂੰ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਸਸਤੀ ਕਾਰ ਦੇ ਰਹੇ ਹਾਂ। ਪੰਜਾਹ ਹਜ਼ਾਰ ਸਸਤੀ ਇਹ ਤੇ ਪੰਜਾਹ ਹਜ਼ਾਰ ਸਸਤੀ ਇਹ, ਲੱਖ ਰੁਪਏ ਸਸਤੀਆਂ ਕਾਰਾਂ ਦੇ ਦਿੱਤੀਆਂ ਦੋਨੇ ਬਈ, ਹਨਾ?
ਹਾਂਜੀ ਹਾਂਜੀ, ਦੋਨਾਂ 'ਚ ਟਾਇਰ ਲਾਏ ਲੱਗੇ ਹੋਏ ਆ, ਦੋਨੇ ਸੋਹਣੀਆਂ ਕਾਰਾਂ ਨੇ ਜੀ।
ਕਈ ਬਈ ਮਿੱਤਰ, ਹਾਂ ਸੋਹਣੀਆਂ ਕਾਰਾਂ ਬਈ।
ਹਾਂਜੀ ਹਾਂਜੀ ਹਾਂਜੀ, ਅਮੇਜ਼।
ਆ ਦੋ ਕਾਰਾਂ ਰਹਿ ਗਈਆਂ ਆਪਣੇ ਲਵੇ। ਅਗਲੀ ਆ ਗਈ ਆਪਣੇ ਲਵੇ ਹੋਂਡਾ ਦੀ ਅਮੇਜ਼।
ਹਾਂਜੀ, ਇਹ ਆ ਗਈ ਜੀ ਪੰਦਰਾਂ ਮਾਡਲ, ਪੰਦਰਾਂ ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ।
ਇਹ ਕਿਹੜਾ ਮਾਡਲ ਹੈ? ਪੰਦਰਾਂ। ਹਾਂਜੀ,
ਕਾਰ ਦੇ ਉੱਪਰ ਢਾਈ ਲੱਖ ਦਾ ਲੋਨ ਵੀ ਕਰਾਂਗੇ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਇੱਕੋ ਰੇਟ ਜੀ ਇਹ।
ਠੀਕ ਆ ਜੀ ਬਾਈ।
ਹਾਂਜੀ ਹਾਂ,
ਲੈ ਵੀ ਚੈੱਕ ਕਰ ਲਓ ਕੰਡੀਸ਼ਨ, ਮਾਡਲ ਦੋ ਹਜ਼ਾਰ ਪੰਦਰਾਂ।
ਪੰਦਰਾਂ ਓਨਰ ਫਸਟ, ਐਨਓਸੀ ਕਹੂਗਾ ਐਨਓਸੀ ਕਟਾ ਕੇ ਦੇ ਦਾਂਗੇ ਭਰਾ ਨੂੰ ਵੀ।
ਠੀਕ ਆ,
ਆਪਾਂ ਸੀ ਐਚ ਆਰ ਨੰਬਰ ਦਾ ਤੁਹਾਨੂੰ ਵੀ ਪਤਾ ਵੀਰ ਕੰਮ ਨਹੀਂ ਕਰਦੇ, ਆਪਣੇ ਕੋਲ ਕਿਸੇ ਕਸਟਮਰ ਦੀ ਕਾਰ ਖੜੀ ਹੈ।
ਹਾਂ ਹਾਂ, ਠੀਕ ਆ,
ਹਾਂ, ਐਨਓਸੀ ਕਹੋਗੇ ਤਾਂ ਐਨਓਸੀ ਪ੍ਰੋਵਾਈਡ ਕਰਾ ਦਾਂਗੇ, ਇਹੀ ਸੇਮ ਨੰਬਰ ਨਾਮ ਕਰਾਉਣਾ, ਸੇਮ ਨੰਬਰ ਨਾਮ ਵੀ ਕਰਾ ਦਾਂਗੇ, ਢਾਈ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਠੀਕ ਆ ਜੀ, ਠੀਕ ਆ। ਲੈ ਬਾਈ ਰੇਟ ਬਹੁਤ ਜਾਇਜ਼ ਆ, ਇਹ ਕਾਰ ਤੁਸੀਂ ਲੈ ਜਾ ਸਕਦੇ, ਢਾਈ ਲੱਖ ਦਾ ਲੋਨ ਹੋ ਜਾਣਾ ਬਾਈ।
ਹੂੰ ਹਾਂਜੀ ਹਾਂ, ਅੱਗੇ ਆ ਗਈ ਔਪਟਰਾ, ਦਸ ਮਾਡਲ ਹੈ, ਤੀਹ ਤੱਕ ਪਾਸ ਹੈ, ਡੀਜ਼ਲ ਦੇ ਵਿੱਚ, ਬਹੁਤ ਹੈਵੀ ਕਾਰ ਹੈ, ਤੇ ਐਸੇ ਰੇਟ ਤੇ ਕਾਰ ਦਾਂਗੇ, ਮਾਰਕੀਟ 'ਚ ਏਡੀ ਡਿੱਗੀ ਵਾਲੀ ਕਾਰ ਕਿਤੇ ਵੀ ਨਹੀਂ ਮਿਲ ਸਕਦੀ, ਉਹ ਵੀ ਡੀਜ਼ਲ ਦੇ ਵਿੱਚ।
ਅਗਲੀ ਆ ਗਈ ਆਪਣੇ ਲਵੇ ਔਪਟਰਾ ਮੈਗਨਮ। ਹਾਂਜੀ ਹਾਂ, ਹਾਂਜੀ ਹਾਂ,
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰੇ ਇਹ ਆਪਾਂ, ਪੰਤਾਲੀ ਹਜ਼ਾਰ ਰੁਪਏ।
ਇੱਕ ਲੱਖ ਪੰਤਾਲੀ ਹੈ। ਇਹ ਤਾਂ ਇੱਕ ਗੱਲ ਕਰਾਂ ਬਾਈ ਮੈਂ ਹਨਾ, ਇੱਕ ਚਲੋ ਇਹ ਕੰਪਨੀ ਬਾਗੀ ਐ ਇਸ ਟਾਈਮ ਹਨਾ ਮਾਰਕੀਟ ਚੋਂ ਨਹੀਂ, ਜਿਹੜਾ ਇੱਕ ਇਹ ਕਾਰ, ਇੱਕ ਆਪਟਰਾ ਕਾਰ ਤੇ ਇੱਕ ਕਰੂਜ਼ ਕਾਰ, ਇਹ ਦੋਨੇ ਹੀ ਦਬਦੀਆਂ ਨਹੀਂ ਸੀਗੀਆਂ ਜੇ ਬਈ ਕੰਪਨੀ ਨਾ ਜਾਂਦੀ ਹਨਾ ਬਈ।
ਹਾਂਜੀ ਹਾਂ, ਜਨਰਲ ਮੋਟਰ। ਹਾਂ ਹਾਂਜੀ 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 ਹਾਂਜੀ,
ਨਹੀਂ ਆਡੀ ਮਰਸਡੀ ਨੂੰ ਇਹ ਮਾਤ ਪਾਉਂਦੀ ਸੀ, ਇਦਾਂ ਦੀਆਂ ਕਾਰਾਂ ਸੀਗੀਆਂ, ਹੈਵੀ ਕਾਰਾਂ, ਵੱਡੇ ਇੰਜਨ ਵਾਲੀਆਂ ਕਾਰਾਂ ਸੀ ਬਈ ਹਨਾ।
ਪਾਉਂਦੇ ਨੇ। ਹਾਂਜੀ, ਬਹੁਤ ਹੈਵੀ ਕਾਰਾਂ, ਡਰਾਈਵਿੰਗ ਕੰਫਰਟੇਬਲ ਬਹੁਤ ਜ਼ਿਆਦਾ, ਵੱਡੇ ਇੰਜਨ ਵਾਲੇ। ਹਾਂਜੀ ਹਾਂਜੀ ਹਾਂਜੀ,
ਤੇ ਇਹ ਕਾਰਾਂ ਦਾ ਬਈ ਹਨਾ ਕੋਈ ਤੋੜ ਨਹੀਂ, ਇਹ ਕਾਰਾਂ ਤੁਸੀਂ ਲਿਜਾ ਸਕਦੇ ਹੋਗੇ। ਬਾਕੀ ਨੰਬਰ ਮੈਂ ਸਕਰੀਨ ਤੇ ਪਾਤਾ, ਇੱਕ ਵਾਰ ਦਿਖਾ ਦਿਓ ਇੱਧਰਲੀ ਸਾਈਡ ਵੀ ਹਨਾ। ਇਹ ਸਾਰੀਆਂ ਕਾਰਾਂ ਤੁਹਾਨੂੰ ਆਪਾਂ ਦਿਖਾਈਆਂ, ਕਿਸੇ ਨੇ ਵੀ ਕੋਈ ਕਾਰ ਲੈ ਜਾਣੀ ਆ, ਨੰਬਰ ਸਕਰੀਨ ਤੇ ਪਾਤਾ, ਕਾਲ ਕਰ ਲਿਓ। ਸਟੀਲ ਲੀਜ਼ ਮੋਹਾਲੀ ਸੈਕਟਰ ਅਠੱਤਰ ਚ ਆ ਜਾਓ।
ਅੱਠ ਚ ਆ ਜਾਓ।
ਆਪਾਂ ਨੈਕਸਟ ਪਾਰਟ 'ਚ ਕਿਹੜੀ ਕਾਰ ਰਹਿਣਗੇ ਵੀਰੇ ਆਪਣੇ ਕੋਲ?
ਨੈਕਸਟ ਪਾਰਟ ਚ ਵੀਰੇ ਆਈ ਟਵੰਟੀ ਹੋ ਗਈਆਂ ਜੀ, ਹੋਂਡਾ ਅਮੇਜ਼ ਹੋ ਗਈ, ਬਲੀਨੋ ਹੋ ਗਈਆਂ, ਬਰੇਜ਼ਾ ਹੋ ਗਈਆਂ ਤੇ ਆਲਟੋ ਕੇ ਦਸ ਵੀ ਖੜੀਆਂ, ਤੇ ਉਸ ਤੋਂ ਇਲਾਵਾ ਕਾਫੀ ਕਾਰਾਂ ਖੜੀਆਂ, ਇਸ ਤੋਂ ਇਲਾਵਾ ਹੋਰ ਵੀ ਸੈਗਮੈਂਟ ਦੀਆਂ।
ਹਾਂ ਹਾਂ, ਤੇ
ਉਸ 'ਚ ਵੀ ਆਪਾਂ ਤੁਹਾਨੂੰ ਇਸੇ ਪ੍ਰਾਈਸ ਬ੍ਰੈਕਟ ਦੇ ਵਿੱਚ ਬਹੁਤ ਕਾਰਾਂ ਦਵਾਂਗੇ ਸਸਤੀਆਂ, ਡੀਜ਼ਲ ਵੀ ਦਵਾਂਗੇ, ਪੈਟਰੋਲ ਵੀ ਦਵਾਂਗੇ।
ਠੀਕ ਆ, ਵਿਜ਼ਿਟ ਕਰ ਲਓ। ਸਤਿ ਸ਼੍ਰੀ ਅਕਾਲ ਜੀ ਬਾਈ।
ਸੈਕਟਰ ਸੱਤ।